ਜਿਹੜੋ 10 ਸਾਲ ਲਗਾਤਾਰ ਆਪਣੀ ਸਰਕਾਰ ਰਹੀ ਵੱਡੇ ਬਾਦਲ ਸਾਹਿਬ ਨੇ ਨਕਸ਼ਾ ਬਦਲ ਦਿੱਤਾ ਪੰਜਾਬ ਦਾ ਆਪਣੀਆਂ ਏਜੰਸੀਆਂ ਤੇ ਦੂਜੀਆਂ ਪਾਰਟੀਆਂ ਤੇ ਵਿਰੋਧੀ ਧਲਾਂ ਨੇ ਸੋਚਿਆ ਹੁਣ ਆਪਣਾ ਇੱਥੇ ਕੁਝ ਨਹੀਂ ਹੋਊਗਾ ਕੋਈ ਸੋਚੋ ਤੇ ਫਿਰ ਬੇਅਦਬੀਆਂ ਦਾ ਦੌਰ ਸ਼ੁਰੂ ਕਰ ਦਿੱਤਾ ਮੈਂ ਹੈਰਾਨ ਐ ਜਿਹੜੀ ਪਾਰਟੀ ਥੋਡੀ ਪਾਰਟੀ ਬਣੀ ਗੁਰੂ ਘਰ ਦੀ ਰੱਖਿਆ ਵਾਸਤੇ ਹੈ ਜਿਹੜੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੈ ਖਾਲਸਾ ਪੰਥ ਦੀ ਅਗਵਾਈ ਕਰਨ ਵਾਸਤੇ ਬਣੀ ਹੈ ਇੰਨਾ ਏਜੰਸੀਆਂ ਨਿਕਲਣਾ ਚਾਕੇ ਇੰਨਾ ਵਿਰੋਧੀਆਂ ਨੇ ਗੱਲਾਂ ਚਾਕੇ ਉਹਨਾਂ ਨੇ ਥੋੜੀ ਪਾਰਟੀ ਤੇ ਉੱਤੇ ਇਲਜ਼ਾਮ ਲਾਤਾ ਬੇਅਦਬੀ ਦਾ ਜਿਹੜਾ ਕੋਈ ਉਹ ਪਾਰਟੀਆਂ ਜਿਹੜਾ ਮੱਥਾ ਟੇਕਣ ਵੀ ਨਹੀਂ ਜਾਂਦੀਆਂ ਗੁਰੂ ਘਰ ਵਿੱਚ ਹੁਣ ਕਾਂਗਰਸੀ ਕਹਿੰਦੇ ਕਿ ਕਾਲੀ ਦਲ ਨੇ ਬੇਅਦਬੀ ਕੀਤੀ ਹੈ ਕਿਹੜੇ ਕਾਂਗਰਸੀ ਜਿਨ੍ਹਾਂ ਨੇ ਟੈਂਕਾਂ ਤੋਪਣਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ ਜਿਨ੍ਹਾਂ ਨੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ ਉਹਨਾਂ ਦੀ ਗੱਲਾਂ 'ਚ ਆ ਗਏ ਆਪਾਂ ਝਾੜੂ ਵਾਲਿਆਂ ਦੇ ਗੱਲਾਂ 'ਚ ਆ ਗਏ ਏਜੰਸੀਆਂ ਦੀ ਗੱਲਾਂ 'ਚ ਆ ਗਏ 10 ਸਾਲ ਹੋ ਗਏ ਹੁਣ ਉਹਨਾਂ ਦੀਆਂ ਸਰਕਾਰਾਂ ਇੱਕ ਦੱਸੋ ਕਿਹੜੇ ਅਕਾਲੀ ਦਲ ਦੇ ਵਰਕਰ ਤੇ ਲੀਡਰ ਤੇ ਨਾਂ ਤੇ ਪਰਚਾ ਬੇਅਦਬੀ ਦਾ ਉਹ ਤਾਂ ਕੱਲਾ ਬਦਨਾਮ ਕਰਕੇ ਰਾਜ ਕਰਨਾ ਚਾਹੁੰਦੇ ਸੀ ਉਹ ਕਾਮਯਾਬ ਹੋ ਗਏ ਤੇ ਨੁਕਸਾਨ ਆਪਣਾ ਕਿੰਨਾ ਵੱਡਾ ਕਰ ਗਏ ਕੌਮ ਦਾ ਕਰ ਗਏ ਪੰਜਾਬ ਦਾ ਕਰ ਗਏ ਜਿਹੜਾ ਭਰਨਾ ਬੜਾ ਔਖਾ ਹੋਊਗਾ ਖਾਲਸਾ ਜੀ ਕਿ ਸੇ ਦੀ ਹਿੰਮਤ ਨਹੀਂ ਸੀ ਤੁਹਾਨੂੰ ਤੁਹਾਡੇ ਗੁਰੂ ਘਰਾਂ ਤੇ ਹਮਲਾ ਕਰਨ ਦੀ ਕਿਉਂਕਿ ਤੁਹਾਡੀ ਫੌਜ ਅਕਾਲੀ ਦਲ ਸੀ ਇੰਨੀ ਤਗੜੀ ਪਰ ਜਦੋਂ ਤੁਸੀਂ ਕਮਜ਼ੋਰ ਕਰਤੀ ਤੇ ਅੱਜ ਕੀ ਹੋ ਗਿਆ ਤੁਹਾਡੇ ਗੁਰੂ ਘਰਾਂ ਤੇ ਵੀ ਹਮਲਾ ਹੋ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ ਤਦ ਹਜ਼ੂਰ ਸਾਹਿਬ ਦੇ ਕਾਬਜ ਹੋ ਗਏ ਜਿਹੜਾ ਕੋਈ ਕਰ ਨਹੀਂ ਸਕਦਾ ਸੀ ਸੋਚ ਨਹੀਂ ਸਕਦਾ ਸੀ ਤਖਤ ਪਟਨਾ ਸਾਹਿਬ ਤੇ ਉਹਨਾਂ ਨੇ ਕਬਜ਼ਾ ਕਰ ਲਿਆ ਜਿਹੜਾ ਕਰ ਨਹੀਂ ਸਕਦੇ ਸੀ ਪਹਿਲੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਹੱਥਾਂ ਹੁਣ ਤੇ ਹਲੇ ਵੀ ਨਹੀਂ ਜਾਗ ਉਹਨੇ ਫਿਰ ਕਦੋਂ ਜਾਗੋਗੇ ਪੰਜਾਬ ਵਿੱਚ ਕੀ ਹਾਲਾਤ ਬਣਾਤੀ ਹੈ ਤੁਸੀਂ ਦੇਖ ਲਿਆ 10 ਸਾਲ ਕੀ ਹੋ ਗਿਆ ਆਪਣੇ ਕਿੱਥੇ ਚਲੇ ਗਏ ਕਿਹੜੇ ਲੋਕ ਕਹਿੰਦੇ ਕੁਛ ਸੀ ਅੱਜ ਕੀ ਕਰ ਰਿਹਾ ਜੇ ਤੁਸੀਂ ਮੈਂ ਕਹਿਣਾ ਚਾਹਣਾ ਜੇ ਬੇਅਦਬੀਆਂ ਦੀ ਅਸਲੀ ਇਨਕੁਆਰੀ ਹੋਏ ਆ ਝਾੜੂ ਵਾਲੇ ਨਿਕਲਣਗੇ ਆ ਮਲੇਰ ਕੋਟਲੇ ਤੁਹਾਡੇ ਨਾਲ ਮਲੇਰ ਕੋਟਲੇ ਬੇਅਦਬੀ ਹੋਈ ਸਾਡੀ ਸਰਕਾਰ ਸੀ ਅਸੀਂ ਨਾਲ ਦੇ ਨਾਲ ਬੰਦਾ ਫੜਿਆ ਕਿਹਨੂੰ ਫੜਿਆ ਉਦੋਂ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮ ਐਲ ਏ ਸੀ ਨਰੇਸ਼ ਯਾਦਵ ਉਹਨੂੰ ਫੜਿਆ ਕੇਸ ਚੱਲਿਆ ਤੁਸੀਂ ਦੇਖ ਲਓ ਆਮ ਆਦਮੀ ਪਾਰਟੀ ਦਾ ਐਮ ਐਲ ਏ ਦਿੱਲੀੋਂ ਫੜਿਆ ਕੇਸ ਚੱਲਿਆ ਤੇ ਮਲੇਰ ਕੋਰਟ ਲਈ ਅਦਾਲਤ ਵਿੱਚ ਕੇਸ ਕੌਣ ਲੜ ਰਿਹਾ ਹਰਪਾਲ ਚੀਮਾ ਇੱਥੋਂ ਦਾ ਐਮ ਐਲ ਏ ਮੰਤਰੀ ਉਹ ਵਕੀਲ ਹੈ ਬੇਅਦਬੀ ਉਹਦੇ ਹੱਕ ਚ ਆਇਆ ਆਪ ਆਦਮੀ ਪਾਰਟੀ ਦੇ ਹਰਜੋਤ ਬੈਂਸ ਇਹਨਾਂ ਦੇ ਮਿਨਿਸਟਰ ਵਕੀਲ ਹੈ ਜਦੋਂ ਇਹਨਾਂ ਨੇ ਦੇਖਿਆ ਕਿ ਕੇਸ ਤਾਂ ਹੁਣ ਉਲਟ ਜਾਊਗਾ ਇੰਨੇ ਸਬੂਤ ਆ ਗਏ ਨਰੇਸ਼ ਯਾਦਵ ਨੇ ਕੇਦਰੀਵਾਲ ਨੂੰ ਕਿਹਾ ਜੇ ਮੈਨੂੰ ਸਜ਼ਾ ਹੋਈ ਮੈਂ ਦੱਸ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ ਕਬਰਾ ਕੇ ਨਰੇਸ਼ ਆਪਣੇ ਕੇਦਰੀਵਾਲ ਨੇ ਭਗਵਾਨਤਮਾਨ ਪੁਲਿਸ ਨੂੰ ਡੀਸੀ ਨੂੰ ਬੁਲਾਇਆ ਤੇ ਕਿਹਾ ਤੁਸੀਂ ਮਲੇਰ ਕੋਟਲੇ ਦੀ ਅਦਾਲਤ ਜਾ ਕੇ ਕੇਸ ਵਾਪਸ ਲਓ ਤੁਸੀਂ ਦੇਖੋ ਕਿੰਡੇ ਬੇਸ਼ਰਮ ਹੈ ਬੇਅਦਬੀ ਦਾ ਕੇਸ ਆ ਹੁਣੀ 8-9 ਮਹੀਨੇ ਪਹਿਲੇ ਡੀਸੀ ਨੇ ਅਦਾਲਤ ਲਿਖ ਕੇ ਦੇ ਦਿੱਤਾ ਕਿ ਸਾਨੂੰ ਅਸੀਂ ਵਾਪਸ ਚੋਣਿਆ ਕੇਸ ਸਰਕਾਰ ਨਹੀਂ ਲੜਨਾ ਚਾਹੁੰਦੀ ਪਰ ਮੈਂ ਹਿੰਮਤ ਦਿਨਾ ਜੱਜ ਸਾਹਿਬ ਦਾ ਨੂੰ ਜੱਜ ਸਾਹਿਬ ਨੇ ਕਿਹਾ ਮੈਂ ਆ ਵਾਪਸ ਨਹੀਂ ਲੈਣ ਦਊਗਾ ਤੁਹਾਨੂੰ ਕੇਸ ਕਿਉਂਕਿ ਇੱਥੇ ਸਬੂਤ ਇੰਨੇ ਐ ਤੇ ਤੁਸੀਂ ਦੇਖ ਲਓ ਆ 8 ਮਹੀਨੇ ਪਹਿਲੇ ਪਹਿਲੇ ਦਸੰਬਰ ਨੂੰ ਪਿਛਲੇ ਸਾਲ ਫੈਸਲਾ ਆਇਆ ਨਰੇਸ਼ ਯਾਦਵ ਨੂੰ ਸਜ਼ਾ ਕਰ ਦਿੱਤੀ ਇਹਨਾਂ ਦੇ ਐਮਐਲਏ ਨੂੰ ਇਤੋਂ ਨੇੜੇ ਤਾਂ ਕੋਈ ਹੋ ਨਹੀਂ ਸਕਦਾ ਐਮਐਲਏ ਐ ਹੁਣ ਕੀ ਆਪਾਂ ਨੂੰ ਹੋਰ ਕੀ ਸਬੂਤ ਚਾਹੀਦਾ ਆ ਝਾੜੂ ਵਾਲੇ ਬਾਰੇ ਕਾਂਗਰਸੀਏ ਬਾਰੇ ਦੂਜੀ ਗੱਲ ਹੋਰ ਹੈਰਾਨੀ ਦੀ ਐ ਪਹਿਲੀ ਤਰੀਕ ਨੂੰ ਦਸੰਬਰ ਨੂੰ ਫੈਸਲਾ ਜੱਜ ਸਾਹਿਬ ਨੇ ਦੇ ਦਿੱਤਾ ਕਿ ਅੱਗੇ ਇਹਨੂੰ ਅੰਦਰ ਕਰਦੇ ਹੋ ਉਹ ਸੇਹੀ ਮਹੀਨੇ ਦਿੱਲੀ ਦੀਆਂ ਟਿਕਟਾਂ ਸੀ ਦੇਣੀਆਂ ਸੀ ਨਰੇਸ਼ ਯਾਦਵ ਨੂੰ ਫਿਰ ਤੋਂ ਪਾਮ ਆਦਮੀ ਪਾਰਟੀ ਨੇ ਟਿਕਟ ਦੇ ਦਿੱਤੀ ਆ ਤਾਂ ਹਾਲਾਤ ਐ ਕੌਣ ਦੋਸ਼ੀ ਐ ਸੋ ਆ ਜਿਹੜਾ ਹੁਣ ਪਿਛਲੇ 10 ਸਾਲਾਂ ਜਿੱਦੋਂ ਬੇਦਬੀਆਂ ਹੋਈਆਂ ਕੋਈ ਬੋਲਿਆ ਕਿਧਰ ਗਿਆ ਦਾਦੂ ਵਾਲ ਸਾਹਿਬ ਕਿੱਧਰ ਗਏ ਮੰਡ ਸਾਹਿਬ ਕਿਧਰ ਗਏ ਦੂਜੇ ਸਾਹਿਬ ਜਿਹੜੇ ਉਦੋਂ ਅੱਗ ਲਾਉਂਦੇ ਸੀ ਪੰਜਾਬ ਨੂੰ ਅੱਗ ਲਾਉਂਦੇ ਸੀ ਹੁਣ ਕਿਉਂ ਚੁੱਪ ਹੈ ਕਿਉਂਕਿ ਉਹ ਸਾਰੇ ਏਜੰਸੀਆਂ ਦੇ ਬੰਦੇ ਐ ਉਹ ਚਾਹੁੰਦੇ ਸੀ ਕੌਮ ਦੀ ਪਾਰਟੀ ਪੰਜਾਬ ਦੀ ਪਾਰਟੀ ਨੂੰ ਕਮਜ਼ੋਰ ਕਰ ਦਿਓ ਦੇਖੋ ਕਾਲੀ ਦਲ ਜਿਹੜੀ ਪਾਰਟੀ ਐ ਆਪ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਐ ਤੇ ਗੁਰੂ ਸਾਹਿਬ ਨੇ ਆਪਾਂ ਨੂੰ ਇੱਕੋ ਹੀ ਗੱਲ ਸਿਕਾਈ ਐ ਸਰਬੱਤ ਦੇ ਭਲੇ ਦੀ ਗੱਲ ਸਿਕਾਈ ਹੈ ਕਿ ਸਾਰਿਆਂ ਦਾ ਭਲਾ ਸਾਰੇ ਧਰਮਾਂ ਦਾ ਸਤਕਾਰ ਕਰਨਾ ਹੈ ਕੋਈ ਵੀ ਧਰਮ ਮੁਸ਼ਕਲ ਚਾ ਉਹਦਾ ਸਾਥ ਦੇਣਾ ਹੈ ਕੋਈ ਵੀ ਗਰੀਬ ਜਾਂ ਕੋਈ ਮਜ਼ਦੂਰ ਕਿਸ ਕੋ ਤਕਲੀਫ ਚ ਉਹਦਾ ਸਾਥ ਦੇਣਾ ਹੈ ਆ ਗੁਰੂਆਂ ਦੇ ਦੱਸੇ ਹੋਲੇ ਪਾਰਟੀ ਨੂੰ ਇਹਨਾਂ ਨੇ ਇੰਨਾ ਬਦਨਾਮ ਕਰਤਾ ਕਿ ਆਪਾਂ ਉਹਨਾਂ ਨੂੰ ਪਾਸੇ ਕਰ ਦਿੱਤਾ ਅੱਜ ਤੁਸੀਂ ਹਾਲਾਤ ਦੇਖੋ ਕੀ ਹੈ ਕਿ ਤੁਹਾਡਾ ਰਾਜ ਹੈਗਾ ਸਮਰੂਹ ਵਾਲਿਓ ਕੀ ਆਪਣਾ ਰਾਜ ਹੈ ਪੰਜਾਬ ਚ ਅੱਜ ਮੈਂ ਕੋਈ ਇੱਕ ਲਿਸਟ ਹੈ ਦੇਖੋ ਸੂਬਾ ਆਪਣਾ ਹੈ ਮੁੱਖ ਮੰਤਰੀ ਭਗਵਾਨਤਮਾਨ ਨਹੀਂ ਹੈ ਉਹ ਤਾਂ ਕੋਠੀ ਦਿੱਤੀ ਹੈ ਇੱਕ ਪੇਟੀ दारू ਦੀ ਆ ਜਾਂਦੀ ਹੈ ਹੋਰ ਉਹਦੇ ਕੋਲੇ ਕੋਈ ਨਹੀਂ ਹੈ ਦੋ ਚੀਜ਼ਾਂ ਹੀ ਆ ਉਹਦੇ ਕੋਲੇ ਸਵੇਰੇ ਸਵੇਰੇ ਸਕੇ ਤੋਂ ਉਹ ਅਫਸਰ ਨੇ ਐਨੂੰ ਕੇਜਰੀਵਾਲ ਨੇ ਇਹਨੂੰ ਪੇਟੀ ਭੇਜ ਦਿਆ ਕਰੋ ਇਹਨੂੰ ਕਮਰੇ ਜੀ ਰਹਿਣ ਦਿਓ ਅਸਲੀ ਮੁੱਖ ਮੰਤਰੀ ਕੇਜਰੀਵਾਲ ਹੈ ਤੁਸੀਂ ਪਿਛਲੇ 4 ਸਾਲ ਦੇਖ ਲਓ ਜੇ ਕਿਸੇ ਗਲੀ ਦਾ ਵੀ ਟੁਗਾਟਨ ਕਰਨਾ ਕੇਜਰੀਵਾਲ ਆ ਕੇ ਕਰਦਾ ਭਗਵੰਤ ਮਾਨ ਨਹੀਂ ਕਰਦਾ ਹੁਣ ਕੀ ਹੈ ਹੁਣ ਇੰਨਾ ਅੱਗੇ ਚਲੇ ਗਏ ਕੇਜਰੀਵਾਲ ਨੇ ਸਸੋਡਿਆ ਨੂੰ ਚੰਡੀਗੜੀ ਬਠਾਤਾ ਕੇਜਰੀਵਾਲ ਨੇ ਮੁਹੱਲੀ ਆਪਣੀ ਕੋਠੀ ਲੈ ਲਈ ਨਵੀਂ 40 ਕਰੋੜ ਰੁਪਏ ਸਰਕਾਰ ਦਾ ਲਾ ਕੇ ਕੋਠੀ ਤਿਆਰ ਕਰ ਲਈ ਉਹ ਜਿੱਥੇ ਮੁਹੱਲੀ ਰਹਿੰਦਾ ਕੇਜਰੀਵਾਲ ਸਸੋੜੀਆ ਮੁੱਖ ਮੰਤਰੀ ਦੀ ਕੋਠੀ ਦੇ ਨਾਲ ਰਹਿੰਦਾ ਨਾਲ ਜਾਣ ਹੈ ਅੱਦੇ ਮਹਿਕਮੇ ਪੰਜਾਬ ਸਰਕਾਰ ਦੇ ਸਸੋੜੀਆ ਦੇਖਦਾ ਤੇ ਅੱਦੇ ਮਹਿਕਮੇ ਜਾਣ ਦੇਖਦਾ ਤੁਸੀਂ ਦੇਖ ਲਓ ਸੂਬਾ ਆਪਣਾ ਸੂਬਾ ਆਪਣਾ ਤੇ ਮੈਂਬਰ ਪਾਰਲੀਮੈਂਟ ਕਿਉਂ ਬਣਾਇਆ ਸੰਦੀਪ ਪਾਠਕ ਵਿਕਰਮਜੀ ਸਾਨੀ ਰਾਗਵ ਚੱਡਾ ਤੁਸੀਂ ਪਿਛਲੇ 4 ਸਾਲ ਦੇਖ ਲਓ ਰਾਜ ਸਭਾ ਵਿੱਚ ਜਦੋਂ ਕੋਈ ਪਾਣੀਆਂ ਦੀ ਗੱਲ ਲਈ ਪੰਜਾਬ ਦੀ ਗੱਲ ਆਈ ਚੁੱਪ ਹੋ ਜਾਂਦੇ ਐ ਕਿਉਂਕਿ ਆ ਤੁਹਾਡੀ ਫੌਜ ਨਹੀਂ ਉਹਨਾਂ ਵਾਸਤੇ ਪੰਜਾਬ ਕੁਛ ਨਹੀਂ ਆ ਤਾਂ ਇੱਕ ਸਾਧਨਾ ਲੁੱਟਣ ਦਾ ਆ ਜਿਵੇਂ ਤੇਖ ਹੋਰ ਗੱਲ ਦੱਸਾਂ ਮੇਰੇ ਕੋਲੇ ਮਹਾਰਾਜ ਦੇ ਗਿਆ ਮੈਂ ਲਿਸਟ ਬੰਗਾਈ ਅੱਜ ਜਿਹੜਾ ਚੀਏ ਚੀਫ ਮਨਿਸਟਰ ਦਾ ਚੀਫ ਐਡਵਾਈਜ਼ਰ ਹੈ ਵਿਧਪ ਕੁਮਾਰ ਉਹ ਵੀ ਦਿੱਲੀੋਂ ਚੀਫ ਮਨਿਸਟਰ ਦਾ ਦਫਤਰ ਸਾਰਾ ਪ੍ਰਿੰਸੀਪਲ ਦੇਖਦਾ ਹੈ ਉਹ ਵਿਜੇ ਨਾਇਰ ਉਹ ਵੀ ਦਿੱਲੋਂ ਦਿੱਲੀੋਂ ਹੈਲਥ ਮਨਿਸਟਰ ਦਾ ਓਐਸਡੀ ਸਲਨੀ ਮਿਤਰਾ ਉਹ ਵੀ ਦਿੱਲੀੋਂ ਅਰਵਿੰਦ ਮੋਦੀ ਪੰਜਾਬ ਫਾਈਨੈਂਸ਼ੀਅਲ ਐਡਵਾਈਜ਼ਰ ਵੀ ਦਿੱਲੀੋਂ ਰੀਨਾ ਗੁਪਤਾ ਚੇਅਰਮੈਨ ਪੋਲੂਸ਼ਨ ਬੋਰਡ ਉਹ ਵੀ ਦਿੱਲੀੋਂ इंडस्ट्रियल डिवेलपमेंट बोर्ड का दीपक चौहान यूपी तो राकेश गोयल रेहरा चेयरमैन है भी यूपी तो महेश पुरी विजिलेंस विजिलस बिठाता झूठे केस करने वास्ते भी दिल्ली हले बहुत बड़ी लिस्ट है ए अपने आज जे थोड़े इतना हरजोत बैंस है या चीमा है आता कले दस्तखत करने वास्ते रखे इन्होंने है ਮੈਂ ਪੁੱਛਣਾ ਚਾਹਣਾ ਸੰਗਰੂਰ ਵਾਲਿਓ ਮੁੱਖ ਮੰਤਰੀ ਹੈ ਜ਼ਿਲ੍ਹੇ ਦਾ ਕਿੰਨੀ ਵਾਰ ਤੁਹਾਡੇ ਕੋਲੇ ਆਇਆ ਹੈ ਕਿੰਨੀ ਵਾਰ ਆਇਆ ਜੀ ਕਿੰਨੀ ਵਾਰ ਤੁਹਾਡੇ ਕੋਲੇ ਆ ਕੇ ਮੈਨੂੰ ਇੱਕ ਦੱਸ ਦਿਓ ਇੱਕ ਸੜਕ ਦੱਸ ਦਿਓ ਜਿਹੜੀ ਨਵੀਂ ਬਣਾਈ ਹੋਏ 4 ਸਾਲਾਂ ਚ ਇੱਕ ਨਵੀਂ ਕੱਸੀ ਕੱਢੀ ਹੋਏ ਇੱਕ ਕੋਈ ਡਿਊਲ ਕਨੈਕਸ਼ਨ ਦਿੱਤਾ ਹੋਏ ਇੱਕ ਕੋਈ ਨਵਾਂ ਸਕੂਲ ਬਣਾਇਆ ਹੋਏ ਕੁਛ ਨਹੀਂ ਕਹਿੰਦੇ ਕੀ ਸੀ ਬੀਬੀ ਬੀਬੀਆਂ ਬੈਠੀਆਂ ਕਹਿੰਦੇ ਕੀ ਸੀ 1000 ਰੁਪਿਆ ਹਰ ਬੀਬੀ ਨੂੰ ਮਹੀਨੇ ਦਾ ਦੇਵਾਂਗੇ ਹੁਣ ਤਾਂ 46000 ਰੁਪਿਆ ਹੋ ਗਿਆ ਥੋੜਾ ਜਿਹੜਾ ਬਕਾਇਆ 46000 ਰੁਪਿਆ ਕੀ ਕਹਿੰਦੇ ਸੀ 올ਡ ਏਜ ਪੈਨਸ਼ਨ 2500 ਕਰ ਦਾਂਗੇ ਕਹਿੰਦੇ ਸੀ 15 ਮੈਡੀਕਲ ਕਾਲਜ ਅਸੀਂ ਬਣਾਵਾਂਗੇ ਤੁਹਾਡੇ ਜ਼ਿਲ੍ਹੇ 'ਚ ਵੀ ਬਣਾਤਾ ਮੈਡੀਕਲ ਕਾਲਜ ਮਸਤੋਣਾ ਸਾਹਿਬ ਉਦਘਾਟਨ ਜਿੰਨੇ ਮਰਜ਼ੀ ਕਰ ਲੋ ਇੱਕ ਪੰਜਾਬ ਚੀਜ਼ ਨਹੀਂ ਇੱਕ ਪੰਜਾਬ ਚੀਜ਼ ਨਹੀਂ ਇੱਕ ਚੀਜ਼ ਨਹੀਂ ਦੱਸ ਸਕਦੇ ਪੰਜ ਸਾਲ ਖਰਾਬ ਹੋ ਗਏ ਪੰਜ ਸਾਲ ਲੁੱਟੀ ਜਾਂਦੇ ਆ ਆ ਜਿਹੜੇ ਅਸ਼ਤਿਹਾਰ ਹੈ ਇਹ ਤੁਸੀਂ ਦੇਖ ਦੀ ਹਰ ਕੰਧ ਚ ਲੱਗੇ ਆ ਇੱਥੇ ਨਹੀਂ ਲੱਗੇ ਤੁਸੀਂ ਟਾਮਿਲ ਲਾਡੂ ਚਲੇ ਜਾਓ ਕੇਰਲਾ ਚਲੇ ਜਾਓ ਉੱਥੇ ਵੀ ਕੰਧਾਂ ਤੇ ਤੇ ਬੋਰਡਾਂ ਤੇ ਕੇਜਰੀਵਾਲ ਦੀ ਫੋਟੋ ਲੱਗੀ ਆ ਆਮ ਆਦਮੀ ਪਾਰਟੀ ਦੀ ਪੈਸਾ ਥੋੜਾ ਲੱਗ ਰਿਹਾ ਹੈ 1000 ਕਰੋੜ ਰੁਪਇਆ ਹਰ ਸਾਲ ਆਸ਼ਤਿਹਾਰਾਂ ਦੇ ਹਿੰਦੁਸਤਾਨ ਦੇ ਕੋਨੇ ਕੋਨੇ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਵਾਸਤੇ ਲਾ ਰਿਹਾ ਹੈ ਤੇ ਕਹਿੰਦੇ ਆ ਸਾਡੇ ਕੋਲੇ 1000 ਰੁਪਇਆ ਦੇਣ ਵਾਸਤੇ ਪੈਸਾ ਹੈ ਨਹੀਂ ਆਟਾ ਦਲ ਬੰਦ ਕਰ ਦਿੱਤਾ ਉਹਨੂੰ ਦੇਣ ਵਾਸਤੇ ਪੈਸਾ ਹੈ ਨਹੀਂ ਡਿਵੈਲਪਮੈਂਟ ਕਰਨ ਵਾਸਤੇ ਪੈਸਾ ਹੈ ਨਹੀਂ ਪਰ 4000 ਕਰੋੜ ਖਰਚਣ ਵਾਸਤੇ ਹੈਗਾ ਆ ਜਿਹੜਾ ਕੇਜਰੀ ਵਾਲਾ ਹੈ तकरीबन 200 ਪੁਲਸ ਵਾਲਾ ਪੰਜਾਬ ਦਾ ਦਿੱਲੀ ਇਹਦੀ ਰੱਖਿਆ ਵਾਸਤੇ ਹੈ ਪੰਜਾਬ ਦਾ ਹੈਲੀਕਾਪਟਰ ਪੰਜਾਬ ਦੀ ਗੱਲਾਂ ਜਿੱਥੇ ਹਿੰਦੁਸਤਾਨ ਜਾਂਦਾ ਹੈ ਖਰਚਾ ਪੰਜਾਬ ਸਰਕਾਰ ਭਰਦੀ ਹੈ ਇਹ ਸ਼ੋਅ ਕਰਦੇ ਆ ਮੈਂ ਬੇਨਤੀ ਕਰਨਾ ਹੈ ਇਸ ਕਰਕੇ ਕਿਉਂਕਿ ਸੰਗਰੂਰ ਇੱਕ ਹੈਜਾ ਜ਼ਿਲ੍ਹਾ ਸੰਗਰੂਰ ਬਣਾ ਲੈ ਸਰਕਾਰਾਂ ਤੁਸੀਂ ਬਣਾਉਣਿਓ ਤੁਸੀਂ ਤੂਫਾਨ ਖੜਾ ਕਰਦੇ ਹੋ ਜਿਹੜਾ ਪੂਰੇ ਹਿੰਦੁਸਤਾਨ ਚ ਪੰਜਾਬ ਚ ਫੈਲ ਜਾਂਦਾ ਹੈ ਐਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਾਲੀ ਦਲ ਦਾ ਤੂਫਾਨ ਖੜਾ ਕਰਦੇ ਹੋ ਬਚਣਾ ਜੇ ਆਪਾਂ ਬਚਣਾ ਹੈ ਬੋਲੇ ਸੋ ਨਿਹਾਲ ਅੱਜ ਮੈਂ ਜਦੋਂ ਆ ਰਿਹਾ ਸੀ ਅੱਜ ਜਦੋਂ ਮੈਂ ਆ ਰਿਹਾ ਸੀ ਅੱਜ ਜਦੋਂ ਮੈਂ ਆ ਰਿਹਾ ਸੀ ਜਦੋਂ ਮੈਂ ਲੌਂਗ ਵਾਲ ਪਿੰਡ ਤੇ ਪੜਿਆ ਤੇ ਬੱਸਾਂ ਦੀਆਂ ਲਾਈਨਾਂ ਦੇਖੀਆਂ ਲੋਕਾਂ ਦੇ ਵਰਕਰਾਂ ਦਾ ਜੋਸ਼ ਦੇਖਿਆ ਜਿੱਥੋਂ ਜਾ ਰਿਹਾ ਸੀ ਵਰਕਰ ਰੁੱਕ ਰੁੱਕ ਕੇ ਹੱਥ ਮਲਾ ਰਹੇ ਸੀ ਮੇਰੇ ਨਾਲ ਕੋਈ ਦਿੱਲੀੋਂ ਮੰਦਾ ਆਇਆ ਮੈਂ ਕਿਹਾ ਅਗਲੀ ਸਰਕਾਰ ਬਣੂਗੀ ਕਾਲੀ ਦਲ ਦੀ ਕਿਉਂਕਿ ਸੰਗਰੂਰ ਵਾਲਿਆਂ ਨੇ ਫੈਸਲਾ ਕਰ ਲਿਆ ਹੁਣ ਤਾਂ ਪੱਕੀ ਬਣ ਜਾਣੀ ਐ ਯਾਰ ਯਾਦ ਕਰੋ ਅਕਾਲੀ ਦਲ ਦੀ ਸਰਕਾਰ ਮੈਂ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹਣਾ ਥੋਡੇ ਇੱਥੇ ਟਿਊਬਲ ਕਨੈਕਸ਼ਨ ਸਾਰਿਆਂ ਨੇ ਤੁਹਾਡੇ ਕੋਲੇ ਟਿਊਬਲ ਕਨੈਕਸ਼ਨ ਹੈ ਨਾ ਮੈਂ ਤੁਹਾਨੂੰ ਇੰਨਾ ਕਹਿਣਾ ਹੈ 15 ਲੱਖ ਟਿਊਬਲ ਕਨੈਕਸ਼ਨ ਪੰਜਾਬ ਦੇ ਆ ਸਾਡੇ 13 ਲੱਖ ਅਕਾਲੀ ਦਲ ਨੇ ਦਿੱਤੇ ਆ ਪਰ ਮੈਂ ਹੁਣ ਕਹਿਣਾ ਚਾਹਣਾ ਜਿਹੜੇ ਮੇਰੇ ਵੀਰਾਂ ਕੋਲੇ ਟਿਊਬਲ ਕਨੈਕਸ਼ਨ ਨਹੀਂ ਹੈ ਅਕਾਲੀ ਦਲ ਦੀ ਸਰਕਾਰ ਬਣਾ ਦਿਓ 1.5 ਸਾਲ ਰਹਿ ਗਿਆ ਪਹਿਲੇ ਹੀ ਹਫਤੇ ਸਾਰਿਆਂ ਨੂੰ ਟਿਊਬਲ ਕਨੈਕਸ਼ਨ ਦੇ ਦਾਂਗੇ ਆਟਾ ਦਾਲ ਸਕੀਮ ਬੰਦ ਕਰਤੀ ਇਹਨਾਂ ਨੇ ਆ ਜਿਹੜਾ ਕਣਕਾਰੀਆ ਸੈਂਟਰ ਦੀ ਹੈ ਅਟ ਪੰਜਾਬ ਵਾਲੇ ਨਹੀਂ ਤੇਰੇ ਜਿਸ ਦਿਨ ਸਰਕਾਰ ਸ਼ਾਲੂ ਹੋ ਗਈ ਉਸੇ ਦਿਨ ਤੋਂ ਫਿਰ ਤੋਂ ਆਟਾ ਦਾਲ ਸਕੀਮ ਸ਼ੁਰੂ ਹੋਊਗੀ ਫਿਰ ਤੋਂ ਸ਼ਗਨ ਮਿਲਨੇ ਸ਼ੁਰੂ ਹੋਣਗੇ ਫਿਰ ਤਾਂ ਲੜਕੀਆਂ ਨੂੰ ਸਾਈਕਲ ਦਿੱਤੇ ਜਾਣਗੇ ਪੜ੍ਹਨ ਵਾਸਤੇ ਤੇ ਵੱਡੀ ਗੱਲ ਕਰਦਾ ਹੈ ਵੱਡੇ ਬਾਦਲ ਸਾਹਿਬ ਨੇ ਐਸਸੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ 600 ਕਰੋੜ ਰੁਪਏ ਲਾਉਂਦੇ ਸੀ ਕਾਲਜਾਂ ਵਿੱਚ ਪੜ੍ਹਾਈ ਮੁਫਤੀ ਜਿਹੜੀ ਆ ਕਾਂਗਰਸ ਤੇ ਝਾੜੂ ਵਾਲੇ ਬੰਦ ਕਰ ਦਿੱਤੀ ਐਸਸੀ ਬੱਚਿਆਂ ਨੂੰ ਮਾਣ ਵਿਸ਼ਵਾਸ ਦੋਣਾ ਹੈ 1.5 ਸਾਲ ਰਹਿ ਗਿਆ ਉਹਦੇ ਬਾਅਦ ਸਰਕਾਰ ਆਉਣ ਤੇ ਸਾਰਿਆਂ ਬੱਚਿਆਂ ਦੀ ਕੋਈ ਵੀ ਕਾਲਜ ਹੋਏ ਪੜ੍ਹਾਈ ਮੁਫਤ ਹੋਊਗੀ ਜਿਵੇਂ ਬਾਪੂ ਬਾਦਲ ਮੈਡੀਕਲ ਕਾਰਡ ਦਿੰਦੇ ਸੀ ਜਿਸ ਨਾਲ ਤੁਸੀਂ 5-7 ਲੱਖ ਦਾ ਇਲਾਜ ਕਿਤੇ ਮਰਜ਼ੀ ਹਸਪਤਾਲ ਕਰਾ ਸਕਦੇ ਸੀ ਤੇ ਉਹ ਬੰਦ ਕਰ ਦਿੱਤਾ ਉਹ ਫਿਰ ਤੋਂ ਚਾਲੂ ਹੋਊਗਾ ਫਿਰ ਤੋਂ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਹੋਣਗੇ ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਜਿਹੜੇ ਸਰਪੰਚ ਵੀ ਬਣਿਆ ਕੁਛ ਵੀ ਬਣਿਆ ਇਹਨਾਂ ਤੋਂ دیਵਾਨੀ ਨਹੀਂ ਲੈਣੀ ਆਪਾਂ ਇਹਨਾਂ ਝਾੜੂ ਵਾਲਿਆਂ ਤੋਂ دیਵਾਨੀ ਨਹੀਂ ਲੈਣੀ ਮਾਦ ਨੂੰ ਇਹ ਨਾਂ ਤਾਂ ਦੇਣਗੇ ਦੇਣਗੇ ਵੀ ਨਹੀਂ ਮਾਦ ਨੂੰ ਪਰ ਮੈਂ ਤੁਹਾਨੂੰ ਇੰਨਾ ਦੱਸ ਤਨਾ 1.5 ਸਾਲ ਬਾਅਦ ਚਾਹ ਪੂਰੇ ਕਰ ਦੂੰਗਾ ਚਾਹ ਪੂਰੇ ਕਰ ਦੂੰਗਾ ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ ਆ ਜਿਹੜੇ ਮਾੜੇ ਲੀਡਰ ਐ ਇਹਨਾਂ ਦੀ ਨੀਅਤ ਦੀ ਕਮੀ ਐ ਜਦੋਂ ਬਾਦਲ ਸਾਹਿਬ ਸੀ ਮੁੱਖ ਮੰਤਰੀ ਅਸੀਂ ਕਿਤੇ ਨਹੀਂ ਗਿਆ ਖਜ਼ਾਨਾ ਖਾਲੀ ਹੈ ਤੁਸੀਂ ਕਹਿੰਦੇ ਸੀ ਸਾਨੂੰ ਸੜਕ ਬਣਾ ਦਿਓ ਵੱਡੀਆਂ ਸੜਕਾਂ ਬਣਾ ਦਿਆਂ ਅਸੀਂ ਇੱਕ ਗੱਲ ਦੱਸਿਓ ਅੱਜ ਤੱਕ ਜੋ ਵੀ ਮੈਂ ਕਿਹਾ ਪੂਰਾ ਕੀਤਾ ਕਿ ਨਹੀਂ ਜੇ ਮੈਂ ਯਾਦ ਕਰੋ ਮੈਂ ਤੁਹਾਨੂੰ ਵਾਅਦਾ ਕੀਤਾ ਸੀ ਬਿਜਲੀ ਆਮ ਆਮ ਕਰ ਦੂੰਗਾ ਆ ਥਰਮਲ ਪਲੈਂਟ ਬਣਾ ਕੇ ਆਮ ਆਮ ਕਰਤੀ ਕਿ ਨਹੀਂ ਮੈਂ ਤੁਹਾਨੂੰ ਕਿਹਾ ਸੀ ਇਹ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ 4 ਤੇ 6 ਲੈਂਦੀਆਂ ਸੜਕਾਂ ਨਾਲ ਜੋੜ ਦੂੰਗਾ ਜੋੜਤਿਆਂ ਕਿ ਨਹੀਂ ਅਸੀਂ ਤੁਹਾਨੂੰ ਕਿਹਾ ਸੀ ਕਿ ਥੋੜੀ ਜਿਹੜੀ ਹੈ ਜਿੰਨੀਆਂ ਇੱਥੇ ਗਰੀਬਾਂ ਵਾਸਤੇ ਸਕੀਮਾਂ ਸਾਰੀਆਂ ਬਾਦਲ ਸਾਹਿਬ ਨੇ ਕਿਹਾ ਸੀ ਲਾਗੂ ਕਰਾਂਗੇ ਤੇ ਪਹਿਲੇ ਦਿਨੀ ਲਾਗੂ ਕੀਤੀਆਂ ਇਹਨਾਂ ਵਾਂਗੂ ਲਾਰੇ ਨਹੀਂ ਪਾਏ ਤੁਸੀਂ ਦੇਖ ਲਓ ਖਾਲਸਾ ਪੰਥ ਦੀ ਯਾਦਗਾਰਾਂ ਕਿੰਨੀਆਂ ਬਣਾਈਆਂ ਸਾਰੇ ਧਰਮਾਂ ਦੇ ਜਿਹੜੇ ਪਵਿੱਤਰ ਸਥਾਨ ਹੈ ਸ਼੍ਰੋਮਣੀ ਕਾਲੀਦਲ ਨੇ ਸਜਾਏ ਜਦੋਂ ਕੋਈ ਹਾਦਸਾ ਹੁੰਦਾ ਸੀ ਜਾਂ ਕੋਈ ਨੁਕਸਾਨ ਹੁੰਦਾ ਸੀ ਬਾਪੂ ਬਦਲ ਆਪ ਜਾਂਦੇ ਸੀ ਅੱਜ ਮੈਨੂੰ ਫਿਰ ਤੋਂ ਦੁੱਖ ਲੱਗ ਰਿਹਾ ਹੈ ਅੱਜ ਘੱਗਰ ਨਾਲ ਪਾਣੀ ਕਈ ਜ਼ਿਲ੍ਹਿਆਂ 'ਚ ਉੱਤੇ ਆ ਗਿਆ ਫਾਜ਼ਿਲਕਾ ਪਾਣੀ ਕਿਸਾਨ ਡੁੱਬ ਗਏ ਸੁਲਤਾਨਪੁਰ ਹਲਕੇ 'ਚ ਕਿਸਾਨਾਂ ਦਾ ਬੁਰਾ ਹਾਲਾ ਪਾਣੀ ਆ ਗਿਆ ਨਦੀ ਦਾ ਪਰ ਭਗਵਾਨਤਮਾਨ ਨਹੀਂ ਦਿਖਾਈ ਇਹਨਾਂ ਦੇ ਮੰਤਰੀ ਕੋਈ ਦਿਖਾਈ ਨਹੀਂ ਦੇ ਰਿਹਾ ਆ ਕੀ ਕਹਿੰਦੇ ਹੁੰਦੇ ਸੀ ਕਿ ਜਦੋਂ ਨੁਕਸਾਨ ਹੋਊਗਾ ਤੁਹਾਨੂੰ ਪੁੱਛਾਂਗੇ ਵੀ ਨਹੀਂ ਜਿੰਨੇ ਘਰੇ ਤੁਹਾਡੇ ਕੁੱਤੇ ਮੁਰਗੀਆਂ ਕੁਝ ਵੀ ਹੈ ਸਾਰਿਆਂ ਦਾ ਮੁਆਵਜ਼ਾ ਦੇਵਾਂਗੇ ਕਹਿੰਦਾ ਸੀ ਨਾ ਤੁਹਾਡੇ ਭਗਵਾਨਤਮਾਨ ਹੁਣ ਕਿੱਧਰ ਗਿਆ ਹੁਣ ਤੂੰ ਆਪ ਹੀ ਨਹੀਂ ਦਿਖਦਾ ਪੀਤੀ ਖਾਦੀ ਪੀਤੀ ਤੇ ਕਿਹਾ ਗਿਆ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬਚਾ ਲੋ ਪੰਜਾਬ ਨੂੰ بڑے ਲੋਕ ਫਿਰ ਤੋਣਗੇ ਤੁਹਾਡੇ ਕੋਲੇ ਕੋਈ ਕਹੂਗਾ ਮੈਂ ਪਤਾ ਨਹੀਂ ਕੀ ਖਾਲਸਾ ਕੌਮ ਦਾ ਲੀਡਰ ਹੈ ਸੰਗਰੂਰ ਵਾਲਿਓ ਜਦੋਂ ਆਪਾਂ ਰਿਸ਼ਤਾ ਵੀ ਕਰਦੇ ਆ ਨਾ ਬੜਾ ਸੋਚ ਸਮਝ ਕੇ ਪਰਿਵਾਰ ਚ ਹੁੰਦੇ ਆ ਪਿਛੋਕੜ ਦੇਖਦੇ ਆ ਆਪਾਂ ਆਪਣੀ ਜਾਨ ਦੇ ਰਹੇ ਆ 5 ਸਾਲ ਵਾਸਤੇ ਬਿਗੈਰ ਦੇਖੇ ਬਿਗੈਰ ਦੇਖੇ ਸਮਝੇ ਆਪਾਂ 5 ਸਾਲ ਆ ਝਾੜੂ ਵਾਲੋਂ ਨੂੰ ਖਰਾਬ ਕਰਤੇ ਉਦੋਂ ਪਹਿਲੇ ਕਾਂਗਰਸ ਆਪਾਂ ਨੂੰ ਪਤਾ ਸੀ ਕੈਪਟਨ ਮਨਿੰਦਰ ਸਿੰਘ ਨੇ ਕੁਝ ਨਹੀਂ ਕਰਨਾ ਪਰ ਆਪਾਂ ਗੱਲਾਂ ਫਿਰ ਤੋਂ ਆ ਗਏ ਹੁਣ ਵੀ ਕਈ ਆਉਣਗੇ ਕੋਈ ਦੁਬਈਉ ਆ ਜਾਂਦਾ ਹੈ ਗੋਲ ਪੱਗ ਬਣ ਲੈਂਦਾ ਆਪ ਉਹਦੇ ਘਰ 'ਚ ਸਾਰੇ ਨਸ਼ੇ ਹੁੰਦੇ ਆ ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ ਤੇ ਕੌਮ ਮਗਰ ਲੱਗ ਜਾਂਦੀ ਹੈ ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ ਹੈ ਕਿੰਨੀ ਦੇਰ ਆਪਾਂ ਇਹਦਾ ਕੰਮ ਕਰਾਂਗੇ ਆਪਣੀ ਜ਼ਿੰਮਵਾਰੀ ਹੈ ਆਪਣੀ ਪੰਜਾਬ ਸੂਬਾ ਆਪਣੀ ਜ਼ਿੰਮਵਾਰੀ ਆ ਯਾਰ ਆਪਣੇ ਬਜ਼ੁਰਗਾਂ ਨੂੰ ਪੁੱਛੋ ਜਿਹੜੇ ਨੌਜਵਾਨ ਬੱਚੇ ਐ ਆਪਣੇ ਬਜ਼ੁਰਗਾਂ ਨੂੰ ਆਪਣੇ ਮਾਤਾ ਨੂੰ ਪੁੱਛੋ ਜੇ ਤੁਸੀਂ ਉਦੋਂ ਆਪਣੇ ਬਜ਼ੁਰਗਾਂ ਨੂੰ ਪੁੱਛਦੇ ਕਿਹਨੂੰ ਵੋਟ ਪਾਉਣੀ ਐ ਸਿਰ ਝੁਕਾ ਕੇ ਕਹਿੰਦੇ ਹੁੰਦੇ ਸੀ ਤੱਕੜੀ ਨੂੰ ਗੁਰੂ ਦੀ ਤੱਕੜੀ ਨੂੰ ਵੋਟ ਪਾਉਣੀ ਐ ਉਹ ਸਪਿਰਿਟ ਵਾਪਸ ਲੈ ਕੇ ਆਓ ਇਹ ਬਚਣਾ ਪੰਜਾਬ ਨੇ ਬਚਣਾ ਹੈ ਉਹ ਸਪਿਰਿਟ ਲੈ ਕੇ ਆਓ ਆ ਦੇਖੋ ਕਿੰਨੀ ਵੱਡੀ ਥੋੜੀ ਤਾਕਤ ਨੇ ਜਿੱਤ ਕਰਾਈ ਆ ਕੇਜਰੀਵਾਲ 65000 ਕਿਲਾ ਥੋੜਾ ਲੈਣਾ ਚਾਹੁੰਦਾ ਸੀ ਬਿਲਡਰਾਂ ਨਾਲ ਸੌਦਾ ਹੋ ਗਿਆ ਸੀ ਪਰ ਤੁਸੀਂ ਹਿੰਮਤ ਕੀਤੀ ਤੁਹਾਡੀ ਫੌਜ ਨੇ ਅੱਗੇ ਹੋ ਕੇ ਲੜਾਈ ਲੜੀ ਤੇ ਭਜਾ ਲਿਆ ਹੁਣ ਪਹਿਲੀ ਤਰੀਕ ਨੂੰ ਅਸੀਂ ਇੱਕ ਮੋਗੇ ਕਨਫਰੰਸ ਕਰ ਰਹੇ ਆ ਪੰਜਾਬੀਆਂ ਦੀ ਫਤਿਹ ਦੀ ਰੈਲੀ ਹੈ ਉਹਦੇ ਜਰੂਰ ਹਿੱਸਾ ਦਿਓ ਦੇ ਉਸ ਮੋਗੇ ਰੈਲੀ ਦੱਸਾਂਗੇ ਕਿ ਅਗਲੇ ਡੇਢ ਸਾਲ ਦੇ ਅੰਦਰ ਕਿਵੇਂ ਇੰਨਾ ਕਾਂਗਰਸੀਆਂ ਨੂੰ ਤੇ ਝਾੜੂ ਵਾਲਿਆਂ ਨੇ ਪੰਜਾਬ 'ਚ ਭਜਾਵਾਂਗੇ ਦੇ ਜੇ ਬਚਣਾ ਪੰਜਾਬ ਨੇ ਸਿੱਧੀ ਗੱਲ ਮਤਲਬ ਦੱਸਣਾ ਚਾਹਣਾ ਸਾਡਾ ਤਾਂ ਘਰ ਹੈ ਕਾਂਗਰਸੀਆਂ ਦਾ ਘਰ ਨਹੀਂ ਹੈ ਉਹਨਾਂ ਨੂੰ ਹੁਕਮ ਆਉਂਦੇ ਹੈ ਦਿੱਲੀੋਂ ਬੀਜੇਪੀ ਦਾ ਘਰ ਨਹੀਂ ਹੈ ਝਾੜੂ ਵਾਲਿਆਂ ਦਾ ਪੰਜਾਬ ਕਰਨੀ ਆ ਉਹਨਾਂ ਵਾਸਤੇ ਆ ਗੈਸਟ ਹਾਊਸ ਹੈ ਜਦੋਂ ਆਉਂਦੀ ਐ ਸੈਰ ਕਰਨ ਵਾਸਤੇ ਅਕਾਲੀ ਦਲ ਵਾਸਤੇ ਆ ਘਰ ਹੈ ਸਾਡੇ ਵਾਸਤੇ ਆ ਜਾਨ ਹੈ ਪੰਜਾਬ ਦੇ ਲੋਕ ਵਾਸਤੇ ਅਸੀਂ ਮਰ ਵੀ ਸਕਦੇ ਆ ਕੁਝ ਵੀ ਕਰ ਸਕਦੇ ਆ ਤਾਂ ਹੀਓ ਤੁਸੀਂ ਦੇਖਿਆ ਜਦੋਂ ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਐ ਉਦੋਂ ਹੀ ਤਰੱਕੀ ਹੁੰਦੀ ਐ ਉਦੋਂ ਹੀ ਦੇਖੋ ਸੇਵਾ ਕੇਂਦਰ ਤੋਂ ਲੈ ਕੇ ਸਾਂਝ ਕੇ ਇੱਧਰ ਤੋਂ ਲੈ ਕੇ ਸਕੂਲਾਂ ਤੋਂ ਲੈ ਕੇ ਕਾਲਜ ਤੋਂ ਲੈ ਕੇ ਐਮਸ ਤੋਂ ਲੈ ਕੇ ਕਿੰਨੀਆਂ ਕਿੰਨੀਆਂ ਚੀਜ਼ਾਂ ਬੜੀਆਂ ਸਾਰੀਆਂ ਹੀ ਅਕਾਲੀ ਦਲ ਦੇ ਇੱਕ ਵੀ ਨਿਸ਼ਾਨੀ ਮੈਂ ਕਹਿੰਨਾ ਤੁਸੀਂ ਘਰੇ ਚੱਲ ਜਾਓ ਇੱਕ ਵੀ ਨਿਸ਼ਾਨੀ ਤੁਹਾਨੂੰ ਝਾੜੂ ਵਾਲੇ ਦੀ ਜਾਂ ਕਾਂਗਰਸ ਦੀ ਨਹੀਂ ਮਿਲੂਗੀ ਪਿਛਲੇ 40 ਸਾਲ ਦਾ ਇਤਿਹਾਸ ਦੇਖ ਲਓ ਜੋ ਕੁਝ ਵੀ ਬਣਿਆ ਥੋਡੀ ਆਪਣੀ ਪਾਰਟੀ ਨੇ ਬਣਾਇਆ ਕਿਉਂਕਿ ਸਾਡਾ ਆਕਰ ਹੈ ਦੋ ਤਿੰਨ ਗੱਲਾਂ ਮੈਂ ਹੋਰ ਕਹਿਣਾ ਚਾਹੂੰਗਾ ਆ ਜਦੋਂ ਦੇ ਝਾੜੂ ਵਾਲੇ ਆਏ ਐ ਆਪਣੇ ਨੌਜਵਾਨ ਬੱਚਿਆਂ ਨੇ ਨਾ ਨਾ ਬੜਾ ਧੱਕਾ ਕੀਤਾ ਝਾੜੂ ਵਾਲੇ ਨੇ ਪਹਿਲੇ ਕੀ ਹੁੰਦਾ ਸੀ ਸਰਕਾਰੀ ਨੌਕਰੀਆਂ ਇਕੱਲੇ ਪੰਜਾਬੀਆਂ ਵਾਸਤੇ ਹੁੰਦੀਆਂ ਸੀ ਬਾਦਲ ਸਾਹਮਣੇ ਸੀ ਕਾਨੂੰਨ ਨਿਆਜ਼ੀ ਆ ਝਾੜੂ ਵਾਲੇ ਨੇ ਆ ਕੇ ਬਦਲ ਦਿੱਤਾ ਹੁਣ ਕੋਈ ਮਰਜ਼ੀ ਲੈ ਸਕਦਾ ਤੁਸੀਂ ਹੈਰਾਨ ਰਹਿ ਜਾਓਗੇ ਮੈਂ ਰਿਕਾਰਡ ਕਢਾਇਆ ਕੋਈ 25 30 ਹਜ਼ਾਰ ਨੌਕਰੀਆਂ ਜਿਹੜੀਆਂ ਦਿੱਤੀਆਂ ਅੱਧੇ ਨੌਜਵਾਨ ਕੋਈ ਯੂਪੀ ਤੋਂ ਆਏ ਕੋਈ ਰਾਜਸਥਾਨ ਤੋਂ ਆਏ ਕੋਈ ਹਰਿਆਣੇ ਤੋਂ ਆਏ ਉਹਦੀਆਂ ਨੌਕਰੀਆਂ ਬਾਹਰ ਦੇਤੀਆਂ ਕਿਉਂਕਿ ਝਾੜੂ ਵਾਲੇ ਬਾਹਰ ਇਲیکشن ਲੜਨਾ ਚਾਹੁੰਦੇ ਆ ਮੈਂ ਵਾਦਾ ਕਰਦਾ ਹਾਂ ਔਨਸਰ ਫਿਰ ਤੋਂ ਕਾਨੂੰਨ ਬਦਲ ਕੇ ਲਿਆਂਦਾ ਜਾਊਗਾ ਕਿ ਪੰਜਾਬ ਸਰਕਾਰ ਦੀਆਂ ਨੌਕਰੀਆਂ ਕੱਲੇ ਪੰਜਾਬੀਆਂ ਵਾਸਤੇ ਆ ਇੱਕ ਵੀ ਨੌਕਰੀ ਕਿਸੇ ਬਾਹਰ ਨਹੀਂ ਆ ਦੂਜੀ ਗੱਲ ਆਪਣੇ ਪੰਜਾਬ ਦੇ ਲੋਕ ਜੇ ਹਿਮਾਚਲ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਰਾਜਸਥਾਨ ਜ਼ਮੀਨ ਲੈਣਾ ਚਾਹਣ ਨਹੀਂ ਦੇ ਸਕਦੇ ਉਤਰਾੰਚਲ 'ਚ ਜ਼ਮੀਨ ਲੈਣਾ ਚੋ ਨਹੀਂ ਨਾ ਸਕਦੇ ਇੱਕ ਦੇਸ਼ ਵਿੱਚ ਦੋ ਕਾਨੂੰਨ ਫਿਰ ਆਪਾਂ ਕਿਉਂ ਦਈਏ ਜ਼ਮੀਨ ਆਪਾਂ ਉਹਨਾਂ ਨੂੰ ਆਹ ਜ਼ਮੀਨ ਪੰਜਾਬ ਦੀ ਖੇਤੀ ਵਾਸਤੇ ਕੱਲੇ ਪੰਜਾਬੀਆਂ ਦੀ ਹੈ ਆਪਣੀ ਹੈ ਇਹਨਾਂ ਨੂੰ ਨਹੀਂ ਇੱਥੇ ਵੰਡ ਦੇਣਾ ਆਹ ਥੋੜੀ ਦੂਜਾ ਵਾਦਾ ਕਰਦਾ ਹੈ ਤੀਜੀ ਗੱਲ ਜਿੰਦੀ ਵੀ ਇੰਡਸਟਰੀ ਲੈ ਕੇ ਆਵਾਂਗੇ ਇੰਡਸਟਰੀ ਦੇ ਵਗੈਰਾ ਆਪਣਾ ਗੁਜ਼ਾਰਾ ਨਹੀਂ ਇੰਡਸਟਰੀ ਲਿਆਉਣ ਵਾਸਤੇ ਤੁਹਾਨੂੰ ਇਨਸੈਂਟਿਵ ਦੇਣੇ ਪੈਂਦੇ ਆ ਇਨਸੈਂਟਿਵ ਰੱਜ ਕੇ ਦੇਵਾਂਗੇ ਪਰ ਕੰਡੀਸ਼ਨ ਲਾਵਾਂਗੇ ਕਿ ਘੱਟ ਤੋਂ ਘੱਟ 80% ਕੋਈ ਵੀ ਪ੍ਰਾਈਵੇਟ ਸੈਕਟਰ ਇੱਥੇ ਆਊਗਾ ਜਿਹੜਾ ਇਨਸੈਂਟਿਵ ਲਊਗਾ 80% ਨੌਕਰੀਆਂ ਆਪਣੇ ਪੰਜਾਬ ਦੇ ਮੁੰਡਿਆਂ ਨੂੰ ਮਿਲਣੀਆਂ ਚਾਹੀਦੀਆਂ ਮੈਨੂੰ ਅੱਜ ਸਹੀ ਮੈਨੇ ਤੇ ਅੱਜ ਯਾਰ ਦਿਲ ਖੁਸ਼ ਕਰਤਾ ਤੁਸੀਂ ਤੁਹਾਡੇ ਜੋਸ਼ ਨੂੰ ਦੇਖ ਕੇ ਤੁਹਾਡੇ ਕੱਠ ਨੂੰ ਦੇਖ ਕੇ ਮੈਂ ਕਹਿੰਦਾ ਜਿਹੜਾ ਨਵਾਂ ਚੁੱਲਾ ਦਲ ਬਣਿਆ ਹੈ ਤੁਹਾਨੂੰ ਪਤਾ ਨਵਾਂ ਚੁੱਲਾ ਦਲ ਜਿਹਨੂੰ ਮੁਫਤ ਗੈਸ ਮਿਲਦੀ ਆ ਸੈਂਟਰ ਤੋਂ ਏਜੰਸੀਆਂ ਤੋਂ ਅੱਗ ਲਾਉਣ ਵਾਸਤੇ ਪੰਜਾਬ ਨੂੰ ਆ ਜਿਹੜਾ ਨਵਾਂ ਚੁੱਲਾ ਦਲ ਹੈ ਜਿਹੜਾ ਨਾਲ ਉਥੇ ਜੁੱਲਾ ਲਈ ਬੈਠਾ ਹੈ ਤੇ ਗੈਸ ਤੁਸੀਂ ਦੇਖ ਲਓ ਇਹ ਕੋਈ ਪੰਡਾਲ ਹੈ ਆ ਆ ਜਾ ਕੇ ਤੁਹਾਡੀ ਦਾਣਾ ਮੰਡੀ ਚ ਇਹ ਕੋਈ ਪੰਡਾਲ ਹੈ ਉੱਥੇ ਹੀ ਆਮ ਆਦਮੀ ਪਾਰਟੀ ਦਾ ਇਕੱਠ ਹੈ ਤੇ ਉੱਥੇ ਹੀ ਇਹਨਾਂ ਦਾ ਹੈ ਇੱਕੋ ਹੀ ਪੰਡਾਲ ਅੱਜ ਕੱਲ ਕਿਤੇ ਦੇਖਿਆ ਦੁਨੀਆਂ ਦੇ ਇਤਿਹਾਸ ਵਿੱਚ ਦੋ ਸਿਆਸੀ ਪਾਰਟੀਆਂ ਇੱਕੋ ਹੀ ਪੰਡਾਲ ਚ ਕੰਮ ਕਰਨ ਆ ਤੁਹਾਡੇ ਲੰਗਵਾਲਾ ਕਿਉਂਕਿ ਇਹ ਨਮਾਜ਼ ਚੁੱਲਾ ਬਣਾਇਆ ਇਹਨਾਂ ਨੇ ਦਲ ਕਾਲੀ ਦਲ ਨੂੰ ਖਤਮ ਕਰਨ ਵਾਸਤੇ ਤੁਹਾਡੀ ਪਾਰਟੀ ਪੰਜਾਬੀਆਂ ਦੀ ਪਾਰਟੀ ਨੂੰ ਖਤਮ ਕਰਨ ਵਾਸਤੇ ਪਰ ਮੈਂ ਕਹਣਾ ਆ ਜਿੰਨੇ ਵੀ ਗਏ ਆ ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹਣਾ ਕਿਉਂਕਿ ਇਹਨਾਂ ਨੇ ਨਾ ਕੰਮ ਕੀਤਾ ਨਾ ਕਰਨ ਦਿੱਤਾ ਹੈ ਵੱਡੀ ਗੱਲ ਆ ਚਾਹੁੰਦੇ ਸੀ ਕਿ ਮੈਂ ਸਿਰ ਝੁਕਾਵਾਂ ਸੈਂਟਰ ਸਾਹਮਣੇ ਆ ਚਾਹੁੰਦੇ ਸੀ ਕਿਵੇਂ ਨਾ ਕਿਵੇਂ ਸਮਝੌਤਾ ਕਰਕੇ ਸਾਨੂੰ ਮੰਤਰੀ ਬਣਾ ਦਿਓ ਸਾਨੂੰ ਰਾਜ ਸਭਾ ਬਣਾ ਦਿਓ ਮੈਂ ਉਹਨਾਂ ਨੂੰ ਸਿੱਧੀ ਗੱਲ ਕਹੀ ਮੈਂ ਪਰਮਿੰਦਰ ਢੀਂਡਸਾ ਨੂੰ ਚੰਦੂ ਮਹਾਰਾਜ ਸਾਹਿਬ ਨੂੰ ਰਖੜਾ ਸਾਹਿਬ ਨੂੰ ਸਾਰਿਆਂ ਨੂੰ ਇੱਕ ਗੱਲ ਕਹੀ ਕਿ ਮੈਂ ਕਾਲੀ ਦਲ ਦਾ ਪ੍ਰਧਾਨ ਜਦੋਂ ਤੱਕ ਤੁਸੀਂ ਰੱਖੋਗੇ ਮੈਂ ਪੰਜਾਬ ਦੇ ਖਿਲਾਫ ਕੋਈ ਵੀ ਕਦਮ ਹੋਏ ਮੈਂ ਉਹਦੇ ਸਾਹਮਣੇ ਗੁੱਡਾ ਨਹੀਂ ਢੇਕੂਗਾ ਕਾਲੀ ਦਲ ਦੀ ਪ੍ਰੈਸਟੀਜ ਮੇਰੇ ਵਾਸਤੇ ਸਭ ਤੋਂ ਇੰਪੋਰਟੈਂਟ ਹੈ ਪੰਜਾਬ ਦੀ ਪ੍ਰੈਸਟੀਜ ਸਭ ਤੋਂ ਇੰਪੋਰਟੈਂਟ ਹੈ ਮੈਂ ਕਿਤੇ ਕੰਪਰਮਾਈਜ਼ ਸਿਰ ਨਹੀਂ ਜਗਾਉਂਗਾ ਜਿਵੇਂ ਵੱਡੇ ਬਾਦਲ ਸਾਹਿਬ ਨੇ ਸੈਂਟਰ ਸਾਹਮਣੇ ਕਿਤੇ ਗੋਡੇ ਨਹੀਂ ਟੇਕੇ ਲੜਾਈ ਲੜੀ ਜੇ ਵੱਡੇ ਬਾਦਲ ਸਾਹਿਬ ਚਾਹੁੰਦੇ ਤੇ ਉਦੋਂ ਦੇ ਸੀਨੀਅਰ ਲੀਡਰਸ਼ਿਪ ਚਾਹੁੰਦੇ ਕੋਈ 16 ਸਾਲ ਜੇਲ੍ਹਾਂ ਜਾਣ ਦੀ ਲੋੜ ਨਹੀਂ ਸੀ ਮੁੱਖ ਮੰਤਰੀ ਬਣ ਸਕਦੇ ਸੀ ਪਰ ਸਾਨੂੰ ਕਾਲੀ ਦਲ ਜਿਹੜੀ ਥੋਡੀ ਪਾਰਟੀ ਹੈ ਮੁੱਖ ਮੰਤਰੀ ਬਣਨ ਵਾਸਤੇ ਸਰਕਾਰ ਬਣਨ ਵਾਸਤੇ ਨਹੀਂ ਬਣਾਈ ਗਈ ਆ ਕੌਮ ਦੀ ਪੰਜਾਬ ਦੀ ਗਰੀਬ ਦੀ ਕਿਸਾਨ ਦੀ ਸਾਰੇ ਧਰਮਾਂ ਦੀ ਰੱਖਿਆ ਕਰਨ ਵਾਸਤੇ ਬਣਾਈ ਗਈ ਹੈ ਸਾਡੇ ਵਾਸਤੇ ਸਾਡੇ ਅਸੂਲ ਜਾਦੇ ਜ਼ਰੂਰੀ ਐ ਸਰਕਾਰਾਂ ਨਹੀਂ ਐਸ ਕਰਕੇ ਤੁਹਾਨੂੰ ਚਿੰਤਾ ਨਾ ਕਰਿਓ ਕਿਤੇ ਇਹਨਾਂ ਸਾਹਮਣੇ ਸਿਰ ਨਹੀਂ ਝੁਕੂਗਾ ਛਾਤੀ ਤਾਣ ਕੇ ਰਵਾਂਗੇ ਜੋ ਲੰਗ ਲੜਨੀ ਪਈ ਅੱਗੇ ਹੋ ਕੇ ਲੜੂੰਗਾ ਮੇਰੀ ਆਦਤ ਤੁਹਾਨੂੰ ਪਤਾ ਹੀ ਐ ਮੈਂ ਕਿਤੇ ਫੌਜਾਂ ਨੂੰ ਅੱਗੇ ਨਹੀਂ ਭੇਜਦਾ ਜਰਨੈਲ ਹੋਂ ਦੇ ਲਾ ਕੇ ਆਪ ਅੱਗੇ ਹੁੰਨਾ ਐਸ ਕਰਕੇ ਇਹ ਕੋਈ ਮਨ ਬਣਾ ਲਿਓ ਕਿਹਾ ਜਿਹੜਾ 1.5 ਸਾਲ ਐ ਹੁਣ ਜਿਵੇਂ ਮੈਂ ਨਹੀਂ ਘਰ ਟਿਕਣਾ ਤੁਸੀਂ ਨਾ ਟਿਕਿਓ ਜਦੋਂ ਵੀ ਕੋਈ ਸੰਦੇਸ਼ ਅਕਾਲੀ ਦਲ ਦਾ ਆਵੇ ਕੋਈ ਨਰੇਲੀ ਹੋਏ ਧਰਨਾ ਹੋਏ ਪ੍ਰੋਗਰਾਮ ਹੋਏ ਸਾਰੇ ਕੰਮ ਛੱਡ ਕੇ ਪੰਜਾਬ ਨੂੰ ਬਚਾਉਣ ਖਾਤਰ ਜੋ ਹੁਕਮ ਆਇਆ ਪਾ ਇਕੱਠੇ ਹੋ ਜੀਏ ਮੈਨੂੰ ਪੂਰਾ ਵਿਸ਼ਵਾਸ ਹੈ ਮੈਨੂੰ ਆ ਵੱਡੇ ਲੀਡਰਾਂ ਦੀ ਲੋੜ ਨਹੀਂ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ ਤੁਹਾਡੇ ਨੌਜਵਾਨਾਂ ਦੇ ਸਾਥ ਦੀ ਲੋੜ ਹੈ ਤੁਸੀਂ ਮੇਰੇ ਨਾਲੋਂ ਮੈਨੂੰ ਕੋਈ ਪਰਵਾਹ ਨਹੀਂ ਅਸੀਂ ਆਪਾਂ ਅਕਾਲੀ ਦਲ ਨੂੰ ਵਾਪਸ ਉਸ ਬਲੰਦੀਆਂ 'ਚ ਲੈ ਕੇ ਜਾਵਾਂਗੇ ਤੇ ਵਾਪਸ ਪੰਜਾਬ ਵਿੱਚ ਖੁਸ਼ੀਆਂ ਲੈ ਕੇ ਆਵਾਂਗੇ ਤੇ ਤਕੀ ਲੈ ਕੇ ਆਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ